ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਰਮੇਸ਼ਰ ਤੋਂ ਵਰ ਵਸਾਇਆ ਨਗਰ ਜੱਜਲ, ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਰਾਮਾ ਰੋਡ ਤੇ ਸਥਿਤ ਹੈ। ਸਾਰੇ ਨਗਰ ਦੇ ਸਹਿਯੋਗ ਨਾਲ ਸਮੂਹ ਗੁਰੂ ਘਰ ਦੇ ਪ੍ਰਬੰਧਕ ਸੇਵਾਦਾਰਾਂ ਨੇ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਅੱਜ ਮਿਤੀ 6 ਜਨਵਰੀ ਦਿਨ ਸੋਮਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਜੀਆਂ ਦੇ ਪਰੰਪਰਾ ਦੇ ਅਨੁਸਾਰ ਪ੍ਰਕਾਸ਼ ਹੋਏ। ਸੰਗਤਾਂ ਦੇ ਵਿੱਚ ਬਹੁਤ ਪਿਆਰ, ਉਤਸ਼ਾਹ, ਸ਼ਰਧਾ ਭਾਵਨਾ ਦੇ ਨਾਲ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾਵਾਂ ਨਿਭਾ ਰਹੀਆਂ ਨੇ। ਕੱਲ੍ਹ 7 ਜਨਵਰੀ ਦਿਨ ਮੰਗਲਵਾਰ ਨੂੰ ਸਵੇਰੇ 8 ਵਜੇ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਛਤਰ ਛਾਇਆ ਦੇ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸਮੂਹ ਗੁਰੂ ਘਰ ਦੇ ਪ੍ਰਬੰਧਕ ਸੇਵਾਦਾਰਾਂ ਦੀ ਰੇਖ ਦੇਖ ਦੇ ਵਿੱਚ ਸਮੁੱਚੇ ਨਗਰ ਦੇ ਸਹਿਯੋਗ ਨਾਲ ਸਾਰੇ ਨਗਰ ਦੇ ਵਿੱਚ ਨਗਰ ਕੀਰਤਨ ਹੋਏਗਾ ਤੇ ਕਈ ਥਾਵਾਂ ਤੇ ਸੰਗਤਾਂ ਦੇ ਜਲ ਪਾਣੀ ਛਕਾਉਣ ਵਾਸਤੇ ਪੜਾਅ ਤਿਆਰੀ ਕੀਤੀ ਹੋਈ ਹੈ ਔਰ ਕਰ ਰਹੇ ਨੇ। ਤੇ ਸਭ ਨੂੰ ਬੇਨਤੀ ਹੈ, ਜਿੱਥੋਂ ਤੱਕ ਇਹ ਵੀਡੀਓ ਜਾ ਰਹੀ ਹੈ, ਪਹੁੰਚਣ ਦੀ ਕਿਰਪਾਲਤਾ ਕਰਿਓ। ਗੁਰਬਾਣੀ, ਕਥਾ, ਕੀਰਤਨ, ਵਿਚਾਰ, ਇਤਿਹਾਸ ਸਰਵਣ ਕਰਕੇ ਨਾਲ ਨਾਲ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਕੇ ਆਪਣੇ ਬਣਦੇ ਫਰਜ਼ ਨੂੰ ਕਮਾਉਣਾ ਹੈ ਔਰ ਸਾਰਿਆਂ ਨੇ ਸੇਵਾ ਕਰਕੇ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਇਹ ਨੇ ਪੁਰਾਣੇ ਸੇਵਾਦਾਰ ਮੇਜਰ ਸਿੰਘ ਖਾਲਸਾ ਤੇ ਨਾਲ ਬੂਟੀ ਸਿੰਘ। ਧੂਪ ਬੱਤੀ ਤੇ ਸਭ ਤੋਂ ਵੱਧ ਡਿਊਟੀ ਇਹ ਲਾਉਂਦਾ ਬੂਟੀ ਸਿੰਘ, ਤੇ ਪੱਕੇ ਸੇਵਾਦਾਰ ਨੇ। ਤੇ ਇਸ ਤਰ੍ਹਾਂ ਹੀ ਤੜਕੇ ਪਹੁੰਚਣਾ ਜ਼ਰੂਰ ਸਾਰੇ ਸੇਵਾਦਾਰਾਂ ਨੇ। ਇਹ ਬਜ਼ੁਰਗ ਹੈ, ਰੈਸਟ ਕਰ ਰਹੇ ਆ 10 ਮਿੰਟ, ਵੱਡੀ ਉਮਰ ਦੇ। ਤੇ ਇੱਧਰ ਸੇਵਾ ਜਿਵੇਂ ਚੱਲੀ ਜਾਂਦੀ ਹੈ, ਸਾਡੇ ਮੈਂਬਰ ਸਾਹਿਬ ਬੈਠੇ ਨੇ। ਤੇ ਇਸ ਤਰ੍ਹਾਂ ਸੇਵਾਦਾਰਾਂ ਨੂੰ ਬੇਨਤੀ ਹੈ, ਸਵੇਰੇ ਜਲਦੀ ਸੁਨੇਹਾ 7 ਵਜੇ ਪਹੁੰਚ ਜਾਣਾ। ਜਿਵੇਂ ਜਿਵੇਂ ਆਪਦੀ ਆਪਦੀ ਡਿਊਟੀ ਹੁੰਦੀ ਹੈ, ਉਸ ਤਰ੍ਹਾਂ ਆਪਦੀ ਡਿਊਟੀ ਸਾਂਭਣੀ। ਤੇ ਸਾਰਾ ਆਪਣਾ ਸਬਜ਼ੀ ਭਾਜੀ ਦਾ ਤਿਆਰ ਆ, ਬੱਚੇ ਵੀ, ਛੋਟੀਆਂ ਬੱਚੀਆਂ ਸੇਵਾ ਕਰ ਰਹੀਆਂ। ਤੇ ਅੱਜ ਤਾਂ ਜ਼ਿਆਦੇ ਪੜਾਵਾਂ ਤੇ ਚੱਲ ਰਿਹਾ ਜੋ ਪ੍ਰੋਗਰਾਮ ਚੱਲ ਰਿਹਾ ਖਾਣੇ ਦਾ, ਤਾਂ ਉਲਝੇ ਹੋਏ ਨੇ ਸਾਰੇ। ਕੱਲ੍ਹ ਨੂੰ ਵੀ ਉਸੇ ਤਰ੍ਹਾਂ ਉਲਝੇ ਰਹਿਣਗੇ ਤੇ ਭੋਗ ਵਾਲੇ ਦਿਨ ਪਹੁੰਚ ਜਾਣਾ। ਇੱਧਰ ਵਾਟਰ ਬਾਕਸ ਤੇ ਆ ਗਏ। ਵਾਟਰ ਬਾਕਸ ਤੇ ਇਹ ਪਕੌੜੇ ਤਿਆਰ ਹੋਏ ਨੇ, ਪਕੌੜੇ ਨੇ ਬ੍ਰੈਡ ਮੰਨ ਲਓ, ਕਿਤੇ ਪਕੌੜੇ ਸਮਝਿਓ, ਬ੍ਰੈਡ ਤਿਆਰ ਹੋਏ ਰਿਹਾ ਵਾਟਰ ਬਾਕਸ ਤੇ। ਪੰਜ ਪੜਾਵਾਂ ਤੇ ਹੋਣੇ ਆ, ਚਾਰ ਪੜਾਵਾਂ ਤੇ ਬ੍ਰੈਡ ਚੱਲਣਗੇ। ਨੰਬਰ 1 ਤੇ ਬੱਸ ਸਟੈਂਡ ਤੇ ਚੱਲਣਗੇ ਬ੍ਰੈਡ, ਫਿਰ ਦੂਜੇ ਨੰਬਰ ਤੇ ਇਹ ਵਾਟਰ ਬਾਕਸ ਤੇ, ਇੱਥੇ ਬ੍ਰੈਡ ਚੱਲਣਗੇ। ਇਹ ਹੈ ਬਾਦਲ ਹਲਵਾਈ।
ਤੇ ਇੱਕ ਚੱਲਣਾ ਇਹ ਐਸਸੀ ਭਾਈਚਾਰੇ ਦੀ ਧਰਮਸ਼ਾਲਾ ਜਿਹੜੀ, ਉੱਥੇ ਵੀ ਬ੍ਰੈਡ ਚੱਲਣੇ ਆ ਬਿੱਕਰਜੀਤ ਦੇ। ਤੇ ਐਂ ਨਹੀਂ ਪਤਾ ਵੀ ਟੱਲੇ ਤੇ ਵੀ ਬ੍ਰੈਡ ਚੱਲਣ। ਸੰਤ ਬਾਬਾ ਤਰਬਣੀ ਦਾਸ ਜੀ ਟੱਲਾ ਉੱਥੇ, ਤੇ ਸਿੱਧ ਬਾਬਾ ਹੀਰਾ ਦਾਸ ਜੀ ਡੇਰਾ ਸਾਹਿਬ, ਉੱਥੇ ਚੱਲਣਗੇ ਬਾਲੂ ਸ਼ਾਹੀ ਤੇ ਮੱਠੀ।